ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਦੇ ਨਾਲ ਹੀ ਦਿੱਤੇ ਗਏ ਬੈਲ ਆਈਕਨ ਨੂੰ ਦਬਾਓ। ਧੰਨਵਾਦ।
ਪਿੰਡ ਕਕਰਾਲਾ ਭਾਈਕਾ ਵਿਖੇ ਆਮ ਆਦਮੀ ਕਲੀਨਿਕ ਦੀ ਸ਼ੁਰੂਆਤ, ਹਲਕਾ ਸ਼ੁਤਰਾਣਾ ਵਿਧਾਇਕ ਕੁਲਵੰਤ ਸਿੰਘ ਬਾਜ਼ੀਗਰ ਨੇ ਕੀਤਾ ਉਦਘਾਟਨ। ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਲੋਕਾਂ ਨੂੰ ਬਿਹਤਰ ਸਿਹਤ ਸਹੂਲਤਾਂ ਮੁਹੱਈਆ ਕਰਵਾਉਣ ਦੇ ਮਕਸਦ ਨਾਲ ਸ਼ੁਰੂ ਕੀਤੀ ਗਈ ਆਮ ਆਦਮੀ ਕਲੀਨਿਕ ਦੀ ਸ਼ੁਰੂਆਤ ਤਹਿਤ ਅੱਜ 2 ਮਾਰਚ ਦਿਨ ਸ਼ਨੀਵਾਰ ਨੂੰ ਸ਼ਾਮ 4 ਵਜੇ ਵਿਧਾਨ ਸਭਾ ਹਲਕਾ ਸ਼ੁਤਰਾਣਾ ਦੇ ਪਿੰਡ ਕਕਰਾਲਾ ਭਾਈਕਾ ਵਿਖੇ ਆਮ ਆਦਮੀ ਕਲੀਨਿਕ ਦੀ ਸ਼ੁਰੂਆਤ ਕੀਤੀ ਗਈ। ਕਲੀਨਿਕ ਦਾ ਰਸਮੀ ਉਦਘਾਟਨ ਹਲਕਾ ਸ਼ੁਤਰਾਣਾ ਦੇ ਵਿਧਾਇਕ ਕੁਲਵੰਤ ਸਿੰਘ ਬਾਜ਼ੀਗਰ ਵੱਲੋਂ ਕੀਤਾ ਗਿਆ।
ਮੈਂ ਐਸਐਮਓ ਪਾਤੜਾਂ ਡਾਕਟਰ ਲਵਕੇਸ਼ ਕੁਮਾਰ ਇਹ ਜਾਣਕਾਰੀ ਦੇਣੀ ਚਾਹੁੰਦਾ ਕਿ ਇੱਥੇ ਅੱਜ ਕਕਰਾਲਾ ਭਾਈਕਾ ਵਿਖੇ ਜਿਹੜਾ ਆਮ ਆਦਮੀ ਕਲੀਨਿਕ ਦਾ ਅੱਜ ਮਹੂਰਤ ਐਮਐਲਏ ਸਾਹਿਬ ਜੀ ਦੇ ਸ਼ੁਭ ਕਰ ਕਮਲਾਂ ਨਾਲ ਹੋਇਆ ਹੈ ਤੇ ਇੱਥੇ ਸਰਕਾਰ ਵੱਲੋਂ ਜਿਹੜੀਆਂ ਸੁਵਿਧਾਵਾਂ ਦਿੱਤੀ ਜਾਣੀਆਂ, ਉਹਦੇ ਵਿੱਚ ਓਪੀਡੀ ਸੇਵਾ ਮੇਨਲੀ ਹੋਣੀ ਹੈ, ਜਿਹਦੇ ਲਈ ਆਪਾਂ ਨੇ ਇੱਕ ਟੀਮ ਇੱਥੇ ਪ੍ਰੋਵਾਈਡ ਕਰਾਈ ਗਈ ਹੈ ਸਰਕਾਰ ਵੱਲੋਂ, ਜਿਹਦੇ ਵਿੱਚ ਡਾਕਟਰ ਸਾਹਿਬਾਨ ਹੋਣਗੇ, ਇੱਕ ਫਾਰਮਾਸਿਸਟ ਤੇ ਇੱਕ ਕਲੀਨਿਕਲ ਅਸਿਸਟੈਂਟ ਹੁੰਦੇ ਨੇ ਜਿਹੜੇ ਉਹ ਆਉਣਗੇ। ਤੇ ਇਹ ਆਪਣੇ ਜਿਸ ਤਰ੍ਹਾਂ ਗਰਮੀਆਂ ਦੇ ਵਿੱਚ ਟਾਈਮਿੰਗ 2 ਤੋਂ 8 ਹੁੰਦੀ ਹੈ, 8 ਤੋਂ 2 ਹੁੰਦੀ ਹੈ, ਸਵੇਰੇ 8 ਤੋਂ 2 ਵਜੇ ਤੱਕ, ਤੇ ਸਰਦੀਆਂ ਦੇ ਵਿੱਚ ਟਾਈਮਿੰਗ 3 ਵਜੇ ਤੋਂ ਲੈ ਕੇ 3 ਵਜੇ ਤੱਕ ਹੁੰਦੀ ਹੈ, 9 ਵਜੇ ਤੋਂ ਲੈ ਕੇ 3 ਵਜੇ ਤੱਕ। ਤੇ ਇੱਥੇ ਹੁਣ ਮੈਡੀਸਨ ਜਿਹੜੀ ਮਿਲਣੀ ਸਾਰੇ ਮਰੀਜ਼ਾਂ ਨੂੰ, ਤਕਰੀਬਨ 80 ਦੇ ਕਰੀਬ ਦਵਾਈਆਂ ਨੇ ਜਿਹੜੀਆਂ ਆਪਾਂ ਨੂੰ ਫ੍ਰੀ ਆਫ ਕੋਸਟ ਸਾਰੇ ਮਰੀਜ਼ਾਂ ਨੂੰ ਉਪਲਬਧ ਰਹਿਣਗੀਆਂ। ਉਸ ਤੋਂ ਇਲਾਵਾ 36 ਟੈਸਟ ਨੇ ਜਿਹੜੇ, ਉਹ ਵੀ ਇੱਥੇ ਹੁਣ ਸੈਂਪਲ ਲਏ ਜਾਂਦੇ ਨੇ। ਇੱਥੇ ਸੈਂਪਲ ਕਲੈਕਟ ਕਰਕੇ ਫਿਰ ਅੱਗੇ ਲੈਬ 'ਚ ਭੇਜੇ ਜਾਂਦੇ, ਫਿਰ ਉਹਦੀ ਰਿਪੋਰਟ ਇੱਥੇ ਹੀ ਆ ਜਾਂਦੀ। ਉਹ ਪੇਸ਼ੈਂਟ ਨੂੰ ਫਿਰ ਉੱਥੇ ਕਿਤੇ ਖੱਜਲ ਖੁਆਰ ਨਹੀਂ ਹੋਣਾ ਪੈਂਦਾ। ਉਹਨਾਂ ਲਈ ਬੜਾ ਇੱਕ ਸੁਵਿਧਾ ਵਾਲਾ ਕੰਮ ਬਣ ਜਾਂਦਾ ਜੀ।
ਤੇ ਕਿੰਨੇ ਟਾਈਮ ਤੋਂ ਕਿੰਨੇ ਟਾਈਮ ਤੱਕ ਜੋ ਇਹ ਖੁੱਲ੍ਹਾ ਰਹੂਗਾ? 24 ਘੰਟੇ ਲਈ ਤਾਂ?
ਨਹੀਂ, ਇਹ ਸਵੇਰੇ 9 ਵਜੇ ਤੋਂ ਸ਼ੁਰੂ ਹੋ ਕੇ ਜੀ ਹਲੇ ਸਰਦੀਆਂ ਵਾਲੀ ਟਾਈਮ ਚੱਲ ਰਹੀ ਹੈ, 3 ਵਜੇ ਤੱਕ ਹੁੰਦਾ ਹੈ। ਤੇ ਗਰਮੀ ਦੇ ਵਿੱਚ ਸਵੇਰੇ 8 ਵਜੇ ਤੋਂ ਲੈ ਕੇ ਦੁਪਹਿਰ ਨੂੰ 2 ਵਜੇ ਤੱਕ ਰਹੇਗਾ।